ਰਾਜਿੰਦਰ ਸਿੰਘ।
ਅਹ ਕੀ ਕਰ ਦੁਕਾਨ ਕਾਹਦੀ ਹੈ?
ਇਹ ਇੱਥੇ ਮੇਰੀਆਂ ਦੋ ਦੁਕਾਨਾਂ ਹੈ, ਇੱਕ ਹੈਗੀ ਹੈ ਇਲੈਕਟ੍ਰੋਨਿਕ ਦੀ ਹੈ ਨਾਲ ਤੇ ਨਾਲ ਇੱਕ ਕੈਫੇ ਹੈ ਆਨਲਾਈਨ ਸਿਸਟਮ ਜਿਹੜਾ ਗੁਰੂ ਰਾਮਦਾਸ ਆਨਲਾਈਨ ਕੈਫੇ, ਤੇ ਇੱਕ ਇਲੈਕਟ੍ਰੋਨਿਕ ਦੀ ਹੈ।
ਕੀ ਹੋਇਆ ਕੀ ਹੈ?
ਕੁਛ ਨਹੀਂ, ਮੈਨੂੰ ਮੈਂ ਸਵੇਰੇ ਜਦੋਂ ਅੱਜ ਘਰੇ ਹੀ ਉੱਠਿਆ ਤੇ ਫੋਨ ਆਇਆ ਭਾਜੀ ਉਹਨਾਂ ਦਾ, ਜਿਨ੍ਹਾਂ ਦੇ ਕੋਲੋਂ ਆਪਣੇ ਕਿਰਾਏ ਤੇ ਦੁਕਾਨਾਂ। ਜਦੋਂ ਉਹਨਾਂ ਦੀ ਮੈਸੇਜ ਨੇ ਵੇਖਿਆ, ਸਵੇਰੇ ਸੈਰ ਕਰਨ ਉੱਠੇ ਆ ਤੇ ਉਹ ਉਹ ਕਹਿੰਦੇ ਵੀ ਕਿ ਤੁਹਾਡਾ ਨਾ ਤਾਲਾ ਟੁੱਟਿਆ ਤੇ ਸ਼ਟਰ ਤਾਂ ਸੀ, ਠੀਕ ਹੈ। ਤੇ ਉਹ ਜਦੋਂ ਆ ਕੇ ਵੇਖਿਆ ਉਹਨਾਂ ਨੇ, ਉਹਨਾਂ ਨੇ ਤੇ ਕੀ ਵੇਖਣਾ, ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਘਰੋਂ ਆਇਆ, ਆ ਕੇ ਵੇਖਿਆ ਤੇ ਅੱਗੇ ਜਿਹੜੀਆਂ ਤਿੰਨ ਐਲਸੀਡੀਆਂ ਚੋਰੀ ਹੋਈਆਂ ਵਾਂ ਤੇ ਗੱਲੇ ਜਿਹੜਾ ਕੈਸ਼ ਸੀ ਉਹ ਵੀ ਉਹ ਵੀ ਉਹਨਾਂ ਨੇ ਕੱਢ ਲਿਆ ਸਾਰਾ, ਤੇ ਭਾਨ ਜਿਹੜਾ ਉਹ ਉੱਥੇ ਚੁੱਕ ਕੇ ਗੇਟ ਲਾ ਕੇ ਸਾਰਾ ਖਿਲਾਰ ਗਏ ਆ। ਕਿਰਚ ਕਿੰਨਾ ਦੀ ਇੱਥੇ ਡਿੱਗੀ ਆ। ਦੋ ਮਿਕਸਰ ਵੀ ਜਿਹੜੇ ਛੋਟੇ ਗ੍ਰਾਈਂਡਰ ਮਿਕਸਰ ਹੁੰਦੇ ਆ, ਉਹ ਚੋਰੀ ਹੋਏ ਆ। ਤਿੰਨ ਐਲਸੀਡੀਆਂ, ਪੱਚੀ ਹਜ਼ਾਰ, ਪੱਚੀ ਛੱਬੀ ਹਜ਼ਾਰ ਕੈਸ਼, ਇੱਕ ਛੋਟੇ ਛੋਟੇ ਫੋਨ ਸੀ ਬਟਨਾਂ ਵਾਲੇ ਤੇ ਹੈੱਡਫੋਨ ਜਿਹੜੇ, ਉਹ ਚੋਰੀ ਹੋਏ ਆ।
ਤੁਹਾਨੂੰ ਕਿਸੇ ਤੇ ਸ਼ੱਕ?
ਨਹੀਂ, ਹੁਣ ਕਿਸੇ ਤੇ ਤੇ ਮੈਂ ਕਹਿ ਨਹੀਂ ਸਕਦਾ, ਲਾਗੇ ਜਾ ਕੇ ਕੋਈ ਨਸ਼ੇ ਵਾਲੇ ਵੀ ਹੋ ਸਕਦੇ ਆ। ਹੁਣ ਮੈਨੂੰ ਸ਼ੱਕ ਤੇ ਕੋਈ ਹੈ ਨਹੀਂ ਇੱਥੇ।
ਜਦੋਂ ਪੁਲਿਸ ਆਈ, ਆਣ ਕੇ ਇਨਕੁਆਇਰੀ ਕੀਤੀ, ਕੋਈ ਕਬਜ਼ੇ ਲਈ ਫਿਰ ਤੇ ਉਹਨਾਂ ਨੇ?
ਨਹੀਂ, ਮੇਰੇ ਪਿੱਛੋਂ ਆਈ ਹੈ, ਮੈਨੂੰ ਫੋਨ ਪਤਾ ਨਹੀਂ ਫੋਨ ਨਹੀਂ ਆਇਆ ਕਰਦਾ। ਮੈਂ ਮੈਂ ਬਹੁਤ ਹੀ ਦੂਸਰੀ ਦੁਕਾਨ ਤੇ, ਮਗਰੋਂ ਆ ਕੇ ਮੌਕਾ ਵੇਖ ਕੇ ਚਲ ਗਏ ਉਹ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ ਇੱਕ ਇੱਕ ਲੱਖ ਦਸ ਜਾਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੋਇਆ ਜੀ।
ਜਿਹੜਾ ਤੁਹਾਡਾ ਨੁਕਸਾਨ ਹੈ ਤੇ ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਇਹ ਹੈ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਮੇਰਾ ਜਿਹੜਾ ਰਿਕਵਰੀ ਕੀਤੀ ਜਾਵੇ ਮੇਰੇ ਸਮਾਨ ਦੀ। ਮੈਂ ਇੰਨਾ ਅੱਗੇ ਲੋਨ ਲੈ ਕੇ ਸਾਰਾ ਕੰਮ ਖੋਲਿਆ ਵਾ ਸਰ, ਇਹ ਇੰਨੇ ਘਾਟੇ ਅਸੀਂ ਕਿੱਦਾਂ ਕਰਾਂਗੇ? ਉਹਨਾਂ ਨੇ ਮਾਰਨ ਦੀ ਪੂਰੀ ਤਿਆਰੀ ਨਾਲ ਆਏ ਸੀ, ਜੇ ਕੋਈ ਆ ਗਿਆ ਹੱਥ। ਉਹ ਕੂੜੇ ਵਾਲੀ ਵੀ ਇੱਕ ਸੱਚ ਉਹਨਾਂ ਮਿਲੀ ਹੋਈ ਆ ਉਹਨਾਂ ਨੂੰ ਇੱਥੇ ਕੋਈ ਜਿਹੜੀ ਕੂੜਾ ਚੁੱਕਦੀ, ਉਹ ਕਹਿੰਦੀ ਮੈਂ ਤਿੰਨ ਚਾਰੀ ਦੇ ਵੇਖਿਆ ਸ਼ਟਰ ਤਾਂ ਹੀ ਨਹੀਂ, ਮੈਂ ਡਰਦੀ ਇਹ ਨਹੀਂ ਗਾਂਹ ਨਹੀਂ ਹੋਈ ਵੀ ਪਤਾ ਨਹੀਂ ਕੋਈ ਚੋਰੀ ਵਾਲਾ ਜਾਂ ਕੌਣ ਆ। ਉਹਦੇ ਕਰਕੇ ਕਹਿੰਦੀ ਮੈਂ ਤੁਹਾਨੂੰ ਦੱਸ, ਮੁੜ ਕੇ ਸਵੇਰੇ ਉਹਨੇ ਦੱਸਿਆ ਵਿਚਾਰੀ ਨੇ, ਤੁਹਾਡੇ ਸ਼ਟਰ ਰਾਤ ਦਾ ਚੁੱਕਿਆ ਗਿਆ।
ਮੇਰਾ ਨਾਮ ਲਵਪ੍ਰੀਤ ਹੈ ਜੀ। ਮੇਰੀ ਕਟਿੰਗ ਦੀ ਦੁਕਾਨ ਹੈ, ਨਾਲ ਹੀ ਸਲੂਨ ਹੈ ਭਾਈ ਨਾਲ, ਜਿੱਥੇ ਚੋਰੀ ਹੋਈ ਆ। ਹਾਂਜੀ, ਤੇ ਅਸੀਂ ਸਵੇਰੇ ਆਏ ਆ, ਸਵੇਰੇ ਆ ਕੇ ਦੇਖਿਆ, ਇੱਥੇ ਪਤਾ ਲੱਗਾ ਕਿ ਰਾਤ ਦੀ ਚੋਰੀ ਹੋਈ ਆ ਭਾਈ। ਮਤਲਬ ਇੱਥੋਂ ਸਮਾਨ ਜਿਹਾ ਲੈ ਗਏ ਆ। ਉਹ ਤੋਂ ਮਤਲਬ ਆਪਣੀ ਸਾਰੀ ਤਿਆਰੀ ਤੇ ਆਏ ਸੀ। ਇਹ ਰੋਡ ਤੇ ਕਦੇ ਏਦਾਂ ਹੋਇਆ ਨਹੀਂ, ਪਹਿਲੀ ਵਾਰ ਏਦਾਂ ਹੋਇਆ ਵਾ। ਤੇ ਸਾਰਾ ਕੁਝ ਚੱਲਦਾ ਰਹਿੰਦਾ ਰੋਡ ਰਾਡ, ਲਾਗੇ ਘਰ ਆ, ਪਿੱਛੇ ਵੀ ਘਰ ਆ ਦੁਕਾਨਾਂ ਦੇ। ਹਾਂਜੀ, ਤੇ ਲੋਕਾਂ ਵੇਖ ਲਾ, ਲੋਕਾਂ ਸਾਰੇ ਤੇ ਘੁੰਮਦੇ ਘਾਮਦੇ ਰਹਿੰਦੇ ਆ ਤੇ ਬਾਰਾਂ ਤੋਂ ਤੇ ਨਾਲ ਚੋਰੀ ਹੋਈ ਆ ਤੇ ਉਹ ਆਪਣੀ ਪੂਰੀ ਤਿਆਰੀ 'ਚ ਆਏ ਸੀ। ਜਿੱਦਾਂ ਕੋਈ ਅੱਗੇ ਆ ਜਾਂਦਾ ਤਾਂ ਉਹ ਆਪਣੇ ਕਿਰਚ ਵਗੈਰਾ, ਆਪਣਾ ਸਮਾਨ, ਹਥਿਆਰ ਨਾਲ ਲੈ ਕੇ ਆਏ ਸੀ। ਤੇ ਬਹੁਤ ਮਾੜੀ ਘਟਨਾ ਹੈ। ਇਸ ਬਹੁਤ ਵੱਡਾ ਕਾਲਜ ਪੈਂਦਾ, ਸਕੂਲ ਵਗੈਰਾ ਆ, ਸਿੱਖ ਨੈਸ਼ਨਲ ਕਾਲਜ ਆ, ਮੇਨ ਘਰ ਆ ਕੋਲ। ਹਾਂਜੀ, ਰੋਡ ਤੇ ਮੇਨ ਘਰ ਆ। ਹਾਂਜੀ, ਖਾਲਸਾ ਸਕੂਲ ਆ, ਤਿੰਨ ਚਾਰ ਸਕੂਲ ਪੈਂਦੇ ਆ। ਹਾਂਜੀ, ਨਾਲੇ ਪਿੱਛੇ ਘਰ ਆ। ਸਭ ਤੋਂ ਵੱਡੀ ਇਹ ਗੱਲ ਹੈ ਕਿ ਨਾਲੇ ਰੋਡ ਦੇ ਨਾਲ ਘਰ ਆ, ਦੁਕਾਨ ਦੇ ਨਾਲ ਘਰ ਆ, ਪਿੱਛੇ ਘਰ ਆ।
ਸਮਾਨ ਲੈ ਗਏ ਆ ਕੋਈ?
ਹਾਂਜੀ, ਉਹਦੇ ਵਗੈਰਾ ਐਲਸੀਡੀ ਵਗੈਰਾ ਲੈ ਗਏ ਆ ਤੇ ਹੋਰ ਮੋਬਾਈਲ ਫੋਨ ਸੀ ਤੇ ਇੱਥੇ ਜੂਸਰ ਮਸ਼ੀਨ ਵਗੈਰਾ ਲੈ ਗਏ ਆ।
ਇਸ ਤੋਂ ਇਲਾਵਾ ਇੱਥੇ ਹੋਰ ਕਿਹੜੀ ਚੀਜ਼ ਮਿਲੀ ਹੈ?
ਹਾਂਜੀ, ਸਾਨੂੰ ਕਿਰਟ ਵਗੈਰਾ ਮਿਲੀ ਹੈ। ਹਾਂਜੀ, ਥੋੜਾ ਜਿਹਾ ਪੈਸੇ ਪੂਸੇ ਸੀ, ਉਹ ਖਿਲਾਰ ਕੇ ਗਏ ਆ। ਹਾਂਜੀ ਹਾਂਜੀ ਇਹ ਜ਼ਰੂਰ ਹੋਣੀ ਚਾਹੀਦੀ ਹੈ ਜੀ। ਕੱਲ ਨੂੰ ਸਾਨੂੰ ਵੀ ਡਰ ਹੈਗਾ ਆ। ਅੱਜ ਇਹ ਅੱਗੇ ਗੱਲ ਸਮਾਨ ਦਾ, ਜੇ ਕੋਈ ਅੱਗੇ ਕੋਈ ਅੱਗੇ ਤੇ ਇਨਸਾਨ ਵੀ ਆ ਜਾਂਦਾ, ਉਹਦਾ ਵੀ ਜਾਨ ਮਾਲ ਦਾ ਨੁਕਸਾਨ ਕਰਕੇ ਜਾ ਸਕਦਾ, ਜਿੱਦਾਂ ਹਥਿਆਰ ਲੈ ਕੇ ਆਏ ਸੀ।